ਪਾਣੀ ਦੇ ਮੁੱਦੇ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ ਤੇ ਵਿਵਾਦ ਹੁਣ ਵੱਡੇ ਪੱਧਰ ਤੇ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਫੈਸਲੇ ਸੰਬੰਧੀ ਕੇਂਦਰ ਨੂੰ ਮਤਾ ਭੇਜਿਆ ਗਿਆ ਸੀ ਅਤੇ ਜਿਸ ਤੋਂ ਬਾਅਦ ਦੋਵੇਂ ਸੂਬਿਆਂ ਦੀ ਸਿਆਸਤ ਗਰਮਾ ਚੁੱਕੀ ਹੈ। ਹਰਿਆਣਾ ਦੇ ਮੁੱਖ ਮੰਤਰੀ Nayab Singh Saini ਨੇ ਕਿਹਾ ਹੈ ਕਿ ਪੰਜਾਬ ਦੇ ਅਧਿਕਾਰੀ 23 ਅਪ੍ਰੈਲ ਨੂੰ BBMB ਤਕਨੀਕੀ ਕਮੇਟੀ ਵੱਲੋਂ ਪੰਜਾਬ, ਹਰਿਆਣਾ ਤੇ ਦਿੱਲੀ, ਰਾਜਸਥਾਨ ਨੂੰ ਪਾਣੀ ਛੱਡਣ ਦੇ ਲਏ ਗਏ ਫੈਸਲੇ ਨੂੰ ਲਾਗੂ ਕਰਨ ਵਿੱਚ ਝਿਜਕ ਦਿਖਾ ਰਹੇ ਨੇ, ਜਿਸ ਤੋਂ ਬਾਅਦ ਹੁਣ ਵਿਵਾਦ ਵਧਦਾ ਨਜ਼ਰ ਆ ਰਿਹਾ ਹੈ। ਹਰਿਆਣਾ ਦੇ ਮੁੱਖ ਮੰਤਰੀ ਦੇ ਬਿਆਨ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਹੈ ਕਿ ਹਰਿਆਣਾ ਨੇ ਪੰਜਾਬ ਤੋਂ 8500 ਕਿਊਸਕ ਪਾਣੀ ਮੰਗਿਆ ਹੈ। ਪੰਜਾਬ ਪਹਿਲਾਂ ਹੀ ਮਨੁੱਖੀ ਆਧਾਰ ਤੇ 4000 ਕਿਊਸਕ ਪਾਣੀ ਮੁਹੱਈਆ ਕਰਵਾ ਰਿਹਾ ਹੈ। ਹਰਿਆਣਾ ਪਹਿਲਾਂ ਹੀ ਆਪਣੇ ਹਿੱਸੇ ਤੋਂ ਵੱਧ ਯਾਨੀ ਕਿ 103% ਪਾਣੀ ਦੀ ਵਰਤੋਂ ਕਰ ਚੁੱਕਿਆ ਹੈ, ਜਦੋਂ ਕਿ ਪੰਜਾਬ ਨੂੰ ਸਿਰਫ 89% ਪਾਣੀ ਹੀ ਮਿਲਿਆ ਹੈ। ਨਹਿਰਾਂ ਦੀ ਕੁੱਲ ਸਮਰੱਥਾ ਸਿਰਫ 10,000 ਕਿਊਸਕ ਹੈ। ਅਜਿਹੀ ਸਥਿਤੀ ਵਿੱਚ 8500 ਕਿਊਸਕ ਪਾਣੀ ਦੇਣਾ ਸੰਭਵ ਨਹੀਂ। ਪੰਜਾਬ ਦੇ ਡੈਮਾਂ ਦਾ ਪਾਣੀ ਦਾ ਪੱਧਰ ਵੀ ਆਮ ਨਾਲੋਂ ਘੱਟ ਹੈ ਤੇ ਪੰਜਾਬ ਨੂੰ ਝੋਨੇ ਦੀ ਬਿਜਾਈ ਲਈ ਵੀ ਪਾਣੀ ਦੀ ਲੋੜ ਹੈ। ਮੁੱਖ ਮੰਤਰੀ Bhagwant Mann ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਫੈਸਲੇ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਪੰਜਾਬ ਤੇ ਪੰਜਾਬੀਆਂ ਦੇ ਹੱਕ ਦਾ ਪਾਣੀ BBMB ਜ਼ਰੀਏ ਹਰਿਆਣੇ ਨੂੰ ਦੇਣ ਦੇ ਫੈਸਲੇ ਦਾ ਪੂਰਾ ਪੰਜਾਬ ਸਖਤ ਵਿਰੋਧ ਕਰਦਾ ਹੈ। ਕੇਂਦਰ ਤੇ ਹਰਿਆਣਾ ਦੀ bjp ਸਰਕਾਰ ਪੰਜਾਬ ਖਿਲਾਫ ਇਕਜੁੱਟ ਹੋ ਚੁੱਕੇ ਨੇ। bjp ਦਾ ਸਾਡੇ ਹੱਕਾਂ ਤੇ ਇੱਕ ਹੋਰ ਡਾਕਾ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਵਿਰੋਧ ਦਾ ਸਾਹਮਣਾ ਕਰਨ ਲਈ ਤਿਆਰ ਰਹੇ ਭਾਜਪਾ। ਪੰਜਾਬ bjp ਪੰਜਾਬ ਤੇ ਪੰਜਾਬੀਆਂ ਦੀ ਕਦੇ ਵੀ ਸਕੀ ਨਹੀਂ ਬਣ ਸਕਦੀ। ਇਹ ਮੁੱਖ ਮੰਤਰੀ Bhagwant Mann ਨੇ ਟਵੀਟ ਕੀਤਾ ਹੈ, ਤਾਂ ਜਿਸ ਨੂੰ ਲੈ ਕੇ ਹੁਣ ਮਾਮਲਾ ਵੱਧ ਚੁੱਕਿਆ ਹੈ, ਕਿਉਂਕਿ ਪਾਣੀਆਂ ਦਾ ਮੁੱਦਾ ਲਗਾਤਾਰ ਗਰਮਾਉਂਦਾ ਰਿਹਾ ਤੇ ਇਹ ਵੀ ਕਿਹਾ ਜਾਂਦਾ ਸੀਗਾ ਜਿਹੜਾ ਪਾਣੀ ਸੀ ਪੰਜਾਬ ਕੋਲ ਦੂਜੇ ਸੂਬਿਆਂ ਨੂੰ ਬਿਨਾਂ ਕਿਸੇ ਰਿਐਲਿਟੀ ਦੇ ਦਿੱਤਾ ਗਿਆ, ਕੋਈ ਵੀ ਕੀਮਤ ਅਦਾ ਨਹੀਂ ਕੀਤੀ ਦੂਜੇ ਸੂਬਿਆਂ ਨੇ, ਜਿਵੇਂ ਰਾਜਸਥਾਨ ਕੋਲ ਲੰਬੇ ਸਮੇਂ ਤੋਂ ਪਾਣੀ ਜਾ ਰਿਹਾ ਹੈ, ਜਿਸ ਕਰਕੇ ਹੁਣ ਮੁੱਖ ਮੰਤਰੀ Bhagwant Mann ਨੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਹੈ ਕਿ ਪਿਛਲੀਆਂ ਸਰਕਾਰਾਂ ਵੀ ਅਜਿਹਾ ਹੀ ਕਰਦੀਆਂ ਰਹੀਆਂ ਨੇ, ਇੱਥੋਂ ਤੱਕ ਕਿ ਇਸ ਨੂੰ ਲੈ ਕੇ ਇਹ ਮੁੱਦਾ ਵੱਡੇ ਪੱਧਰ ਤੇ ਵੀ ਚੁੱਕਿਆ ਗਿਆ। ਸਿਮਰਨਜੀਤ ਸਿੰਘ ਬੈਂਸ ਜੋ ਕਿ ਇਸ ਵਕਤ ਕਾਂਗਰਸ ਪਾਰਟੀ ਦੇ ਵਿੱਚ ਨੇ, ਪਹਿਲਾਂ ਉਹ ਲੋਕ ਭਲਾਈ ਪਾਰਟੀ ਦੇ ਵਿੱਚ ਹੁੰਦੇ ਸੀ, ਉਹਨਾਂ ਦੀ ਆਪਣੀ ਪਾਰਟੀ ਸੀ, ਮਾਫ ਕਰਨਾ, ਲੋਕ ਇਨਸਾਫ ਪਾਰਟੀ। ਤਾਂ ਉਹਨਾਂ ਨੇ ਉਸ ਸਮੇਂ ਵੀ ਇਹ ਮੁੱਦਾ ਚੁੱਕਿਆ ਸੀ ਕਿ ਜਿਹੜਾ ਪਾਣੀ ਅਸੀਂ ਦੂਜੇ ਸੂਬਿਆਂ ਨੂੰ ਦੇ ਰਹੇ ਹਾਂ, ਉਹਦਾ ਸਾਨੂੰ ਰਿਐਲਟੀ ਮਿਲਣੀ ਚਾਹੀਦੀ ਹੈ, ਕਿਉਂਕਿ ਜਦੋਂ ਅਸੀਂ ਦੂਜੇ ਸੂਬਿਆਂ ਤੋਂ ਬਾਕੀ ਚੀਜ਼ਾਂ ਖਰੀਦਦੇ ਹਾਂ, ਭਾਵੇਂ ਅਸੀਂ ਕੋਲਾ ਖਰੀਦਦੇ ਹਾਂ, ਭਾਵੇਂ ਜਾਂ ਹੋਰ ਚੀਜ਼ਾਂ ਨੇ ਜਿਹੜੀਆਂ ਦੂਜੇ ਸੂਬਿਆਂ 'ਚੋਂ ਆਉਂਦੀਆਂ ਨੇ, DAP ਆਉਂਦਾ, ਅਸੀਂ ਉਹਦੀ ਕੀਮਤ ਦੇ ਕੇ ਖਰੀਦਦੇ ਹਾਂ, ਤੇ ਫਿਰ ਦੂਜੇ ਸੂਬੇ ਸਾਡੇ ਪਾਣੀ ਦੀ ਕੀਮਤ ਕਿਉਂ ਨਹੀਂ ਦੇ ਰਹੇ? ਉਹ ਸਰਕਾਰਾਂ ਨੂੰ ਹੁਣ ਤੱਕ ਜਿੰਨਾ ਪਾਣੀ ਸਾਡਾ ਜਾ ਚੁੱਕਿਆ ਦੂਜੇ ਸੂਬਿਆਂ ਦੇ ਵਿੱਚ, ਤਾਂ ਉਹਦੀ ਕੀਮਤ ਸਾਨੂੰ ਮਿਲਣੀ ਚਾਹੀਦੀ ਹੈ। ਪਰ ਇਹ ਮਾਮਲਾ ਜਿਹੜਾ ਦਬਿਆ ਰਹਿ ਗਿਆ, ਰਿਐਲਟੀ ਤਾਂ ਦੂਰ ਦੀ ਗੱਲ, ਪਰ ਹੁਣ ਪਾਣੀ ਹੋਰ ਹਰਿਆਣਾ ਮੰਗ ਰਿਹਾ ਹੈ। ਤਾਂ ਇਸ ਨੂੰ ਲੈ ਕੇ ਮੁੱਖ ਮੰਤਰੀ Bhagwant Mann ਨੇ ਸਿੱਧਾ ਜਵਾਬ ਦੇ ਦਿੱਤਾ ਹੈ ਕਿ ਸਾਡੇ ਕੋਲ ਪਾਣੀ ਨਹੀਂ, ਅਸੀਂ ਕਿਸੇ ਵੀ ਕੀਮਤ ਤੇ ਪਾਣੀ ਹਰਿਆਣੇ ਨੂੰ ਨਹੀਂ ਦੇਵਾਂਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕੀ ਰਹਿਣਗੇ, ਇਹ ਮਾਮਲਾ ਕਿਵੇਂ ਸੁਲਝਦਾ ਹੈ, ਕਿਉਂਕਿ ਅਦਾਲਤ ਵੀ ਕੇਂਦਰ ਤੇ ਪਾ ਚੁੱਕੀ ਸੀ ਗੱਲ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਸੀ, ਪਰ ਉਧਰ ਕੇਂਦਰ ਵੀ ਜਿਹੜਾ ਇਹਨਾਂ ਤੇ ਛੱਡਣਾ ਚਾਹੁੰਦੀ ਸੀ ਕਿ ਕਮੇਟੀ ਬਣਾ ਕੇ ਮਾਮਲਾ ਹੱਲ ਕੀਤਾ ਜਾਵੇ। ਤੇ ਹੁਣ ਸਿੱਧੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਪੰਜਾਬ ਹਰਿਆਣਾ ਆਹਮੋ ਸਾਹਮਣੇ ਨੇ। ਹਰਿਆਣਾ ਕਹਿੰਦਾ ਸਾਡਾ ਵੀ ਹੱਕ ਹੈ, ਸਾਨੂੰ ਪਾਣੀ ਹੋਰ ਮਿਲਣਾ ਚਾਹੀਦਾ। 8500 ਕਿਊਸਕ ਪਾਣੀ ਉਹਨਾਂ ਨੇ ਮੰਗਿਆ। ਦੂਜੇ ਪਾਸੇ ਮੁੱਖ ਮੰਤਰੀ Bhagwant Mann ਨੇ ਸਪਸ਼ਟ ਕਰ ਦਿੱਤਾ ਕਿ ਇੰਨਾ ਪਾਣੀ ਸਾਡੇ ਕੋਲ ਨਹੀਂ ਹੈਗਾ, ਸਾਡੇ ਝੋਨਾ ਵੀ ਲੱਗਣਾ, ਬਹੁਤ ਸਾਰੀ ਸਮੱਸਿਆਵਾਂ ਨੇ। ਪੰਜਾਬ ਦਾ ਜਿਹੜਾ ਧਰਤੀ ਹੇਠਲਾ ਪਾਣੀ ਹੈ, ਪਹਿਲਾਂ ਹੀ ਬੜਾ ਡੂੰਘਾ ਜਾ ਚੁੱਕਿਆ ਹੈ। ਪੰਜਾਬ ਅੱਗੇ ਜਿਹੜਾ ਪਾਣੀ ਦੀ ਤਰਾਸਦੀ ਲਈ ਪਹਿਲਾਂ ਹੀ ਜੂਝ ਰਿਹਾ ਤੇ ਉਧਰ ਹਰਿਆਣੇ ਨੂੰ ਅਸੀਂ ਪਾਣੀ ਦੇ ਕੇ ਜਾਵਾਂਗੇ ਕਿੱਥੇ? ਤਾਂ ਸਪਸ਼ਟ ਇਨਕਾਰ ਕਰ ਦਿੱਤਾ ਹੈ। ਦੇਖਣਾ ਹੋਏਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਕੀ ਹੱਲ ਨਿਕਲਦਾ ਹੈ, ਕਿ BBMB ਦੀ ਕਮੇਟੀ ਕੋਈ ਹੱਲ ਕੱਢ ਪਾਉਂਦੀ ਹੈ, ਕੇਂਦਰ ਹੱਲ ਕੱਢ ਪਾਉਂਦੀ ਹੈ, ਜਾਂ ਮਾਮਲਾ ਕਿੱਥੇ ਤੱਕ ਜਾਂਦਾ ਹੈ। ਦਿਓ ਇਜਾਜ਼ਤ, ਧੰਨਵਾਦ।